ਦੋਸਤੋ, Canada ਨੇ Spouse visa ਤਾਂ ਹੁਣ ਬੰਦ ਕਰ ਦਿੱਤਾ ਉਹਨਾਂ ਬੱਚਿਆਂ ਵਾਸਤੇ ਜਿਹੜੇ ਪਲੱਸ ਟੂ ਤੋਂ ਬਾਅਦ ਜਾਂਦੇ ਆ। ਸਿਰਫ ਉਹਨਾਂ ਵਾਸਤੇ Canada ਦਾ Spouse visa ਮਿਲੂਗਾ ਜਾਂ ਮਾਸਟਰਸ ਡਿਗਰੀ ਵਾਲੇ ਬੱਚਿਆਂ ਦੇ ਨਾਲ ਜਾਂ ਡਾਕਟਰੇਟ ਦੇ ਬੱਚਿਆਂ ਦੇ ਨਾਲ। ਇਹ ਬੰਦ ਤਾਂ ਕਰਤਾ, ਸੋਲੂਸ਼ਨ ਤਾਂ ਕਰਤਾ, ਪਰ ਫਿਰ ਵੀ ਜਿਹੜੇ ਬੱਚੇ ਉੱਥੇ ਹੈਗੇ ਨੇ Spouse visa ਤੇ, ਉਹਨਾਂ ਨੂੰ ਇੱਕ ਛੋਟੀ ਜਿਹੀ ਰਿਕੁਐਸਟ ਕਰਨਾ ਚਾਹੂੰਗਾ ਕਿ ਜਦੋਂ ਤੁਸੀਂ Spouse ਵੀਜ਼ੇ ਦੇ ਉੱਪਰ ਜਾਂਦੇ ਆ, ਕਈ ਵਾਰੀ ਤਾਂ ਜੈਨੂਇਨ ਮੈਰਿਜ ਹੁੰਦੀ ਹੈ, ਕਈ ਵਾਰੀ ਕੰਟਰੈਕਟ ਮੈਰਿਜ ਹੁੰਦੀ ਹੈ। ਘਰ ਦੇ ਕਹਿੰਦੇ ਕਿ ਚਲ ਕੁੜੀ ਦੇ ਬੈਂਡ ਆਏ, ਮੁੰਡੇ ਵਾਲੇ ਪੈਸੇ ਲਾ ਦੇਣਗੇ, ਮੁੰਡੇ ਦੇ ਬੈਂਡ ਆਏ, ਕੁੜੀ ਵਾਲੇ ਪੈਸਾ ਲਾ ਦੇਣਗੇ, ਐਦਾਂ ਕਰਕੇ ਸਾਡੇ ਦੋਨੋਂ ਜਵਾਕ Canada ਪਹੁੰਚ ਤਾਂ ਜਾਣਗੇ। ਚਲੋ ਪੈਸੇ ਧੇਲੇ ਦਾ ਲੈਣ ਦੇਣ ਹੁੰਦਾ ਰਹਿੰਦਾ, ਪਰ ਤੁਹਾਡਾ ਇੱਕ ਛੋਟਾ ਜਿਹਾ ਆਰਗੂਮੈਂਟ, ਜਦੋਂ Canada ਵਿੱਚ ਪੁਲਿਸ ਨੂੰ ਪੰਜ ਪੰਜ ਮਿੰਟ ਬਾਅਦ ਕਾਲ ਜਾ ਰਹੀ ਹੈ Spouse ਦੇ ਵਿੱਚ ਜਾਂ ਜਿਹੜੇ ਸਟੂਡੈਂਟਸ ਨਾਲ ਆਏ ਉਹਨਾਂ ਨੂੰ ਕੰਪਲੇਂਟਸ ਜਾ ਰਹੀਆਂ, ਆਰਗੂਮੈਂਟਸ ਹੋ ਰਹੇ ਆ, ਸ਼ਿਕਾਇਤਾਂ ਜਾ ਰਹੀਆਂ, ਤਾਂ ਇਹ ਪੁਲਿਸ ਨੇ ਵੀ ਡਾਟਾ ਸਰਕਾਰ ਨੂੰ ਦਿੱਤਾ ਕਿ ਜੀ ਇਹ ਵੱਡੀ ਪ੍ਰੋਬਲਮ ਆ, ਇਮੈਚੁਰ ਬੱਚੇ Canada ਵਿੱਚ ਆ ਰਹੇ ਆ ਤੇ ਉਹ ਆਪਸ ਦੇ ਵਿੱਚ ਲੜਾਈਆਂ ਕਰ ਰਹੇ ਆ। ਇਹ ਆਪਾਂ ਆਪਦੀ ਕਮਿਊਨਿਟੀ ਨੂੰ ਵੀ ਰਿਪਰੈਜ਼ੈਂਟ ਕਰਦੇ ਆ, ਪਲੱਸ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਵੀ ਦਾਅ ਤੇ ਲਾ ਦਿੰਦੇ ਆ। ਤੁਹਾਡਾ ਦੋ ਮਿੰਟ ਦਾ ਗੁੱਸਾ, ਵੀਹ ਮਿੰਟ ਦਾ ਗੁੱਸਾ, ਦੋ ਦਿਨ ਦਾ ਗੁੱਸਾ ਹੋ ਸਕਦਾ, ਚਾਹੇ ਤੁਹਾਡੀ ਕੰਟਰੈਕਟ ਮੈਰਿਜ ਆ, ਚਾਹੇ ਤੁਹਾਡਾ ਪੱਕਾ ਵਿਆਹ, ਜੋ ਵੀ ਹੈ, ਪਰ ਕਿਸੇ ਦੀ ਜ਼ਿੰਦਗੀ ਨੂੰ ਦਾਅ ਤੇ ਨਾ ਲਾਇਆ ਕਰੋ। ਕੱਲ੍ਹ ਨੂੰ ਉਸ ਬੱਚੇ ਨੇ Work permit ਲੈਣਾ, ਕੱਲ੍ਹ ਨੂੰ ਉਸ ਬੱਚੇ ਨੇ ਪੀਆਰ ਲੈਣੀ, ਉਹਨੂੰ ਦਿੱਕਤਾਂ ਆਉਣਗੀਆਂ। ਇਹ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਤੁਸੀਂ ਇਹ ਚੀਜ਼ਾਂ ਨਾ ਕਰਿਆ ਕਰੋ, ਸਬਰ ਰੱਖਿਆ ਕਰੋ, ਆਪਦੀ ਕਮਿਊਨਿਟੀ ਨੂੰ ਵੀ ਚੰਗੇ ਤੌਰ ਤੇ ਰਿਪਰੈਜ਼ੈਂਟ ਕਰੋ।